ਹਾਂਜੀ, ਮੇਰੀ ਵੀਡੀਓ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਪੇੜੇ ਬਣਾਵਾਂਗੇ। ਉਹਦੇ ਵਾਸਤੇ ਇੱਕ ਆਪਾਂ ਕੜਾਹੀ ਲੈ ਲਈ, ਉਹ 'ਚ ਆਪਾਂ ਦੋ ਕੁ ਚਮਚੇ ਦੇਸੀ ਘਿਓ ਦੇ ਪਾਵਾਂਗੇ। ਹਾਂਜੀ, ਇਹਦੇ 'ਚ ਆਪਾਂ ਇੱਕ ਕੱਪ ਦੁੱਧ ਦਾ ਐਡ ਕਰਾਂਗੇ। ਹਾਂਜੀ, ਇਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਚਲਾਵਾਂਗੇ। ਹਾਂਜੀ, ਆਹ ਆਪਾਂ ਪੇੜਿਆਂ ਵਾਸਤੇ ਬਦਾਮ ਲੈਤੇ ਨੇ, ਆਹ ਆਪਾਂ ਦਾਖਾਂ ਲੈਤੀਆਂ ਨੇਗੀਆਂ, ਆਹ ਆਪਾਂ ਨੇ ਸੁੱਕਾ ਦੁੱਧ ਲੈਤਾ। ਇਹ ਆਪਾਂ ਪਾ ਕੇ ਦੇਖਾਂਗੇ, ਜੇ ਤਾਂ ਇਹ ਬਹੁਤ ਹੋਇਆ ਠੀਕ ਆ, ਨਹੀਂ ਥੋੜਾ ਜਿਹਾ ਹੋਰ ਪਾ ਲਾਂਗੇ। ਆਹ ਆਪਣਾ ਦੁੱਧ ਤਿਆਰ ਹੋ ਰਿਹਾਗਾ। ਹਾਂਜੀ, ਹੁਣ ਇਹ 'ਚ ਆਪਾਂ ਚੀਨੀ ਪਾ ਦਾਂਗੇ। ਹਾਂਜੀ, ਆਹ ਆਪਾਂ ਪੇੜਿਆਂ ਵਾਸਤੇ ਬਦਾਮ ਲੈਤੇ ਨੇ, ਆਹ ਆਪਾਂ ਦਾਖਾਂ ਲੈਤੀਆਂ ਨੇਗੀਆਂ, ਆਹ ਆਪਾਂ ਨੇ ਸੁੱਕਾ ਦੁੱਧ ਲੈਤਾ। ਇਹ ਆਪਾਂ ਪਾ ਕੇ ਦੇਖਾਂਗੇ, ਜੇ ਤਾਂ ਇਹ ਬਹੁਤ ਹੋਇਆ ਠੀਕ ਆ, ਨਹੀਂ ਥੋੜਾ ਜਿਹਾ ਹੋਰ ਪਾ ਲਾਂਗੇ। ਆਹ ਆਪਣਾ ਦੁੱਧ ਤਿਆਰ ਹੋ ਰਿਹਾਗਾ। ਹਾਂਜੀ, ਹੁਣ ਇਹ 'ਚ ਆਪਾਂ ਚੀਨੀ ਪਾ ਦਾਂਗੇ। ਆ ਚੀਨੀ ਇਹਦੇ 'ਚ ਆਪਾਂ ਐਡ ਕਰ ਦਾਂਗੇ। ਜਦੋਂ ਚੀਨੀ ਘੁਲ ਗਈ, ਫਿਰ ਇਹ 'ਚ ਆਪਾਂ ਸੁੱਕਾ ਦੁੱਧ ਪਾ ਲਾਂਗੇ। ਹਾਂਜੀ, ਇਹ ਰੈਸਪੀ ਬਹੁਤ ਛੇਤੀ ਤਿਆਰ ਹੋ ਜੂ, ਝਟਪਟ ਤਿਆਰ ਹੋ ਜੂਗੀ। ਇਹ ਖੋਏ ਦੇ ਲੱਡੂਆਂ ਵਾਂਗੂ ਹੋ ਜੂਗੀ। ਹਾਂਜੀ, ਹੁਣ ਆਪਾਂ ਗੈਸ ਘੱਟ ਕਰ ਲਿਆ। ਆਪਾਂ ਇਹ 'ਚ ਥੋੜਾ ਥੋੜਾ ਕਰਕੇ ਮਿਲਕ ਪਾਊਡਰ ਐਡ ਕਰੀ ਜਾਵਾਂਗੇ। ਹਾਂਜੀ, ਕੋਈ ਵੀ ਇਹ 'ਚ ਗੁਠਲੀ ਨਾ ਰਹਿ ਜਾਵੇ। ਆਪਾਂ ਇਹ 'ਚ ਅੱਧੀ ਕੁ ਕੌਲੀ ਹੋਰ ਦੁੱਧ ਦੀ ਪਾ ਲਾਂਗੇ। ਹਾਂਜੀ, ਹੁਣ ਇਹਨੂੰ ਆਪਾਂ ਲਗਾਤਾਰ ਚਲਾਵਾਂਗੇ। ਇਹਦਾ ਆਪਾਂ ਇੱਕ ਥਿੱਕ ਜਿਹਾ ਬੈਟਰ ਤਿਆਰ ਕਰ ਲਾਂਗੇ, ਜਿਵੇਂ ਆਪਣਾ ਗੁੰਨਿਆ ਹੋਇਆ ਆਟਾ ਨਹੀਂ ਹੁੰਦਾ ਐਵੇਂ।
ਹਾਂਜੀ, ਤੁਸੀਂ ਕੜਸੀ ਨੂੰ, ਖੁਰਚਣੇ ਨੂੰ ਚਲਾਈ ਜਾਇਓ ਵੀ ਇਹ ਥੱਲੇ ਨਾ ਲੱਗ ਜਾਵੇ। ਹਾਂਜੀ, ਇਹ ਦੇਖੋ ਗਾੜਾ ਹੋਣ ਲੱਗ ਗਿਆ। ਹਾਂਜੀ, ਆਹ ਆਪਣਾ ਬੈਟਰ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਹ ਆਪਾਂ ਇੱਕ ਪਲੇਟ ਲਈ ਆ। ਜੇ ਤੁਹਾਡੇ ਕੋਲ ਕੋਈ ਚੌਰਸ ਕੋਈ ਡੱਬਾ ਹੈਗਾ ਤਾਂ ਤੁਸੀਂ ਉਹ 'ਚ ਪਾ ਲਿਓ। ਇਹਨੂੰ ਮੈਂ ਥੋੜ੍ਹਾ ਦੇਸੀ ਘਿਓ ਲਾ ਲਿਆ। ਹੁਣ ਆਪਾਂ ਜਿਹੜਾ ਬੈਟਰ ਬਣਾਇਆ ਉਹ ਸਾਰਾ ਆਪਾਂ ਪਲੇਟ 'ਚ ਪਾ ਦਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਠੰਡਾ ਹੋਣ ਵਾਸਤੇ ਛੱਡਾਂਗੇ। ਬਾਅਦ 'ਚ ਇਹਦੇ ਆਪਾਂ ਦਸ ਪੰਦਰਾਂ ਮਿੰਟ ਤੱਕ ਪੀਸ ਕੱਟ ਦਾਂਗੇ। ਇਹ ਤੇ ਤੁਸੀਂ ਜੋ ਮਰਜ਼ੀ ਡਰਾਈ ਫਰੂਟ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਹਾਂ, ਤੁਸੀਂ ਫੋਟੋ ਖਿੱਚ ਲਾ। ਹਾਂਜੀ, ਆਹ ਦੇਖੋ ਆਪਾਂ ਪੀਸ ਕੱਟ ਲਏ। ਹੁਣ ਆਪਾਂ ਇਹਦੇ ਪੀਸ ਕੱਟ ਕੇ ਰੱਖ ਲਾਂਗੇ। ਚੰਨ ਵੀਰ। ਹਾਂਜੀ, ਆਹ ਆਪਣੀ ਪੇੜਾ, ਆਹ ਆਪਣੇ ਚਾਰ ਪੇੜੇ ਨੇ, ਆਹ ਆਪਣੀ ਬਰਫੀ ਤਿਆਰ ਆ। ਇਹ ਪੇੜਾ ਬਰਫੀ ਬਣ ਗਈ। ਹਾਂਜੀ, ਇਹ ਦੇਖੋ ਵੀ ਤੁਸੀਂ ਸੁੱਕੇ ਦੁੱਧ ਤੋਂ ਚੀਨੀ ਪਾ ਕੇ ਥੋੜ੍ਹਾ ਜਿਹਾ ਆਪਾਂ ਦੁੱਧ ਪਾਇਆ ਸੀਗਾ, ਆਪਣੀ ਇੱਕ ਮਿੰਟ 'ਚ ਬਰਫੀ ਤਿਆਰ ਹੋ ਗਈ। ਨਾਲ ਤਾਂ ਇਹਨੂੰ ਆਪਾਂ ਘਰੇ ਬਣਾ ਸਕਦੇ ਹਾਂ ਜੇ ਕਿਸੇ ਨੇ ਆਉਣਾ ਹੋਵੇ। ਹਾਂਜੀ, ਆਪਣਾ ਘਰੇ ਸਰ ਜੂਗਾ, ਅੱਧੇ ਘੰਟੇ 'ਚ ਇਹ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਵਾਸਤੇ ਕੋਈ ਆਪਾਂ ਨੂੰ ਖੋਏ ਦੀ ਲੋੜ ਨਹੀਂ ਹੈਗੀ, ਕੋਈ ਹੋਰ ਐਕਸਟਰਾ ਮਟੀਰੀਅਲ ਨਹੀਂ ਪਾਉਣਾ ਹੈਗਾ ਇਹਦੇ 'ਚ ਆਪਾਂ। ਧੰਨਵਾਦ ਜੀ।